Youth welfare club ਵੱਲੋਂ ਜੋ ਪਿਛਲੇ ਦੋ ਮਹੀਨਿਆਂ ਤੋਂ ਸੇਵਾ ਜਿਹੜੀ ਸ਼ੁਰੂ ਕੀਤੀ ਲੰਗਰ ਸੇਵਾ ਸਿਵਲ ਹਸਪਤਾਲ ਤੋਂ ਰਾਤ ਦੀ, ਉਹਦਾ ਅੱਜ ਚੁਹੱਤਰਵਾਂ ਦਿਨ, ਉਹਦੀ ਸੇਵਾ ਜਿਹੜੀ ਲੈ ਕੇ ਆਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਜਿਹੜੀ ਸੇਵਾ ਤੁਸੀਂ ਲੈ ਕੇ ਆਏ ਆ, ਇਹਦੇ ਬਾਰੇ ਥੋੜ੍ਹਾ ਦੱਸੋ।
ਅੱਜ ਜੀ ਸਾਡੇ ਨਗਰ ਦੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਿੰਦਰ ਸਿੰਘ, ਪਿੰਡ ਕੰਗ ਸਾਬੂ, ਉਹਨਾਂ ਦਾ ਸਮੁੱਚਾ ਪਰਿਵਾਰ, ਸਾਡੇ ਵੀਰ ਬਲਜਿੰਦਰ ਸਿੰਘ ਭਾਜੀ ਯੂਕੇ ਤੋਂ, ਪਰਮਜੀਤ ਸਿੰਘ ਭਾਜੀ ਨਿਊਜ਼ੀਲੈਂਡ ਤੋਂ, ਇਸੇ ਤਰ੍ਹਾਂ ਸਾਡਾ ਪਰਮਿੰਦਰ ਵੀਰ ਤੇ ਸਾਡੇ ਬਲਦੇਵ ਸਿੰਘ ਭਾਜੀ ਕੰਗ ਸਾਬੂ ਤੋਂ ਅੱਜ ਜਿਹੜਾ ਇਹ ਸਮੁੱਚਾ ਕੰਗ ਪਰਿਵਾਰ ਆ, ਇਹ ਜਿਹੜੀ ਲੰਗਰ ਦੀ ਸੇਵਾ ਚੱਲ ਰਹੀ ਆ, ਅੱਜ ਉਹ ਸੇਵਾ ਲੈ ਕੇ ਪਹੁੰਚਿਆ। ਸੋ ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਜਸਪ੍ਰੀਤ ਵੀਰ ਭਾਜੀ ਨੇ, ਇਸ ਤਰ੍ਹਾਂ ਕੁਲਵੰਤ ਸਿੰਘ ਭਾਜੀ ਨੇ, ਸਮੁੱਚੀ ਟੀਮ ਜਿਹੜੀ ਆ youth welfare club ਦੀ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਆ ਤੇ ਅੱਜ ਜਿਹੜਾ ਇਹ ਸਾਡੇ ਸਾਰੇ ਪਰਿਵਾਰ ਨੂੰ ਜਿਹੜਾ ਅੱਜ ਸੇਵਾ ਕਰਨ ਦਾ ਮੌਕਾ ਮਿਲਿਆ।
ਹਾਂਜੀ ਸਰ, ਤੁਸੀਂ ਆਏ ਵਿਦੇਸ਼ ਦੀ ਧਰਤੀ ਤੋਂ ਆਏ ਆ, ਇਸ ਸੇਵਾ ਬਾਰੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਨਿਊਜ਼ੀਲੈਂਡ ਤੋਂ ਆਇਆ ਜੀ। ਮੇਰੇ ਬ੍ਰਦਰ ਆਏ ਸੀ ਪਹਿਲੋਂ, ਇਹਨਾਂ ਨੇ ਮੈਨੂੰ ਦੱਸਿਆ ਵੀ ਉੱਥੇ ਨਕੋਦਰ ਸੇਵਾ ਚੱਲ ਰਹੀ ਆ ਤੇ ਇਹ ਸੁਣ ਕੇ ਬਹੁਤ ਮਨ ਖੁਸ਼ ਹੋਇਆ ਵੀ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਆ। ਗੁਰਦੁਆਰਿਆਂ ਵਿੱਚ ਤਾਂ ਬਹੁਤ ਹਿੱਸੇ ਪੈ ਜਾਂਦਾ, ਜਿਹੜੀ ਗਰੀਬ ਦੀ ਮੂੰਹ ਆ ਉਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਗੋਲਕ ਦਾ ਮੂੰਹ ਆ। ਅਸੀਂ ਬਹੁਤ ਖੁਸ਼ ਹਾਂ ਸੇਵਾ ਕਰਕੇ। ਵਾਹਿਗੁਰੂ ਸਭ ਨੂੰ ਇਹ ਬਖਸ਼ੇ।
ਥੋੜੀ ਕੱਟ ਲਓ ਇਹ ਬੀਬੀਆਂ ਚੱਲਣਾ।
ਹਾਂਜੀ ਹਾਂਜੀ ਠਾਕੁਰ ਜੀ, ਦੀ ਜਿਹੜੀ ਸੇਵਾ ਲੈ ਕੇ ਆਏ ਆ, ਇਹਨਾਂ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ youth welfare club ਦਾ ਚੁਹੱਤਰਵਾਂ ਦਿਨ ਦਾ ਲੰਗਰ ਜਿਹੜਾ ਆ, ਉਹ ਸਾਡੇ ਬਹੁਤ ਹੀ ਮਾਣਯੋਗ ਸਤਿਕਾਰ ਯੋਗ ਸਰਦਾਰ ਬਲਜਿੰਦਰ ਸਿੰਘ ਜੀ, ਪਰਮਜੀਤ ਸਿੰਘ ਜੀ ਕੰਗ ਤੇ ਉਹਨਾਂ ਦੇ ਸਾਰੇ ਸਮੁੱਚੇ ਪਰਿਵਾਰ ਵੱਲੋਂ ਇਹ ਸੇਵਾ ਅੱਜ ਦੀ ਕਰਾਈ ਗਈ ਆ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਨਾਲ ਜੁੜੇ ਨੇ। ਔਰ ਕੰਗ ਸਾਬੂ ਤੋਂ ਇਹ ਸਾਡੇ ਕੋਲ ਤੀਸਰਾ ਜਾਂ ਚੌਥਾ ਪਰਿਵਾਰ ਆ ਜਿਹੜਾ ਸਾਡੇ ਨਾਲ ਦੇਖੋ ਦੇਖੀ ਜੁੜਿਆ, ਕਿ ਜਿਹਨਾਂ ਨੇ ਇਹਨਾਂ ਦੇ ਪਹਿਲਾਂ ਵੱਡੇ ਬ੍ਰਦਰ ਆਏ, ਉਹਨਾਂ ਤੋਂ ਬਾਅਦ ਫਿਰ ਇਹ ਆਏ, ਇਹਨਾਂ ਨੂੰ ਪਤਾ ਲੱਗਾ। ਤੇ ਅਸੀਂ ਇੱਦਾਂ ਹੀ ਉਮੀਦ ਕਰਦੇ ਹਾਂ ਕਿ ਹੋਰ ਵੀ ਸਾਡੇ ਜਿਹੜੇ ਇਲਾਕੇ ਦੇ ਸੱਜਣ ਵੀਰ ਨੇ, ਉਹ ਸਾ ਸਾਡੀ ਕਲੱਬ ਨਾਲ ਜੁੜਨਗੇ। ਜੋ ਅਸੀਂ ਇੱਕ ਉਪਰਾਲਾ ਸ਼ੁਰੂ ਕੀਤਾ ਆ ਸ਼ਾਮ ਦੀ ਲੰਗਰ ਦਾ ਜਿਹੜਾ ਮਰੀਜ਼ਾਂ ਨੂੰ ਸਿਵਲ ਹਸਪਤਾਲ ਨਕੋਦਰ ਦੇ ਵਿੱਚ, ਉਹ ਸਿਰੇ ਮਤਲਬ ਚੜ੍ਹੇਗਾ ਔਰ ਚੜ੍ਹ ਰਿਹਾ ਵਾ। ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਇਹ ਮਤਲਬ ਸਾਡਾ ਉਪਰਾਲਾ ਜਿਹੜਾ ਕਾਮਯਾਬ ਹੋ ਰਿਹਾ। ਅਸੀਂ ਕੰਗ ਪਰਿਵਾਰ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਚੱਕੋ ਜੀ। ਹੂੰ ਹੂੰ।